ਕਿਸੇ ਨੇ ਵੀ ਅ, ਵਸਨੀਕ ਨੇ ਅਗਰ ਰੋਡ ਦੇ ਉੱਤੇ ਕੋਈ ਸ਼ੋਰੂਮ ਬਣਾਉਣਾ ਹੈ ਜਾਂ ਕੁਝ ਕਰਨਾ ਹੈ, ਦੁਕਾਨ ਬਣਾਉਣੀ ਹੈ, ਕਿੰਨੇ ਫੁੱਟ ਛੱਡ ਕੇ ਜਿਹੜਾ ਹੈ ਬਣਾਉਣ ਦਾ ਅਲਾਉ ਹੈ? ਦੀ ਗੱਲ ਕਰ ਰਹੇ ਹਾਂ।
ਹਾਂਜੀ, ਨੈਸ਼ਨਲ ਹਾਈਵੇਜ਼ ਸ਼ਡਿਊਲ ਰੋਡ ਨੇ ਜਿਹੜੀਆਂ, ਉੱਥੇ ਤੇਤੀ ਫੁੱਟ ਛੱਡਣਾ ਬਣਦਾ ਹੈ।
ਇਹ ਸਭ ਜੇ ਆਪਾਂ ਗੱਲ ਕਰੀਏ, ਚੰਡੀਗੜ੍ਹ ਰੋਡ ਦੇ ਉੱਤੇ ਇੱਕ ਸ਼ੋਰੂਮ ਬਣ ਰਿਹਾ ਹੈ ਜੀ, ਨਾਲੇ ਬੈਂਕ ਆਫ ਬੜੌਦਾ ਹੈ। ਉਹ ਬੈਂਕ ਆਫ ਬੜੌਦਾ ਇਹਨੇ ਤੇਤੀ ਫੁੱਟ ਛੱਡੀ ਹੋਈ ਹੈ, ਨਾਲ ਜਿਹੜੀ ਉਸਾਰੀ ਹੋ ਰਹੀ ਹੈ ਲੈਂਟਰ ਤੱਕ ਪਹੁੰਚ ਗਈ ਜੀ। ਤੁਹਾਡੀ ਨੱਕ ਦੇ ਨੀਚੇ ਇਹ ਕੰਮ ਹੋ ਰਿਹਾ।
ਅਹ ਦੇਖੋ, ਜਿਹੜੀ ਚੰਡੀਗੜ੍ਹ ਰੋਡ ਹੈ, ਇਹ ਸ਼ਡਿਊਲ ਰੋਡ ਨਹੀਂ ਹੈਗੀ ਹੁਣ।
ਹੂੰ,
ਇਹ ਹਾਈਵੇ ਨੈਸ਼ਨਲ ਹਾਈਵੇ ਨਹੀਂ ਹੈਗੀ ਹੁਣ।
ਹੂੰ,
ਤੇ ਜਿਹੜਾ ਹੈਗਾ ਅਸੀਂ ਜਿਹੜੀ ਉਹ ਉਸਾਰੀ ਹੋ ਰਹੀ ਹੈ, ਉਹਨੂੰ ਅਸੀਂ ਨੋਟਿਸ ਦੇ ਦਿੱਤਾ ਤੇ ਉਹਨੂੰ ਕੰਮ ਰੁਕਵਾਉਣ ਲਈ ਅਸੀਂ ਉਹਨਾਂ ਨੂੰ ਕਹਿ ਦਿੱਤਾ ਹੈਗਾ।
ਹੂੰ।
ਜੇ ਨਹੀਂ ਕੰਮ ਰੋਕਦੇ ਤਾਂ ਅਸੀਂ ਉਹਦੇ ਖਿਲਾਫ ਜਿਹੜੀ ਫਰਦਰ ਅਗਲੀ ਕਾਰਵਾਈ ਹੈ ਉਹ ਕਰਕੇ ਉਹਨਾਂ ਦੀ
ਨਹੀਂ, ਉਹਨਾਂ ਦਾ ਨਕਸ਼ਾ ਪਾਸ ਹੈ ਜੀ। ਬਿਨਾਂ ਤੇਤੀ ਫੁੱਟ ਛੱਡੇ ਅਗਰ ਨਕਸ਼ਾ ਕਿਸੇ ਨੇ ਪਾਸ ਕੀਤਾ ਤਾਂ ਉਹ ਵੀ
ਦੇਖੋ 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 ਗੱਲ ਇਹ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਤੇਤੀ ਫੁੱਟ ਵਾਲੀ ਗੱਲ ਕਲੀਅਰ ਕਰ ਦਿਆਂ, ਇਹ ਸਿਰਫ ਨੈਸ਼ਨਲ ਹਾਈਵੇ ਜਾਂ ਜਿਹੜੀਆਂ ਸ਼ਡਿਊਲ ਰੋਡਸ ਨੇ ਉਹਨਾਂ ਤੇ ਛੱਡਣਾ ਹੈਗਾ। ਸਾਰੀਆਂ ਰੋਡਸ ਤੇ ਤੇਤੀ ਫੁੱਟ ਨਹੀਂ ਛੱਡਿਆ ਜਾਂਦਾ ਹੁੰਦਾ। ਉੱਥੇ ਉਹਦੀ ਪ੍ਰੋਪਰ ਪਾਰਕਿੰਗ ਹੀ ਦੇਣੀ ਹੁੰਦੀ ਹੈ ਉਹਨਾਂ ਨੂੰ, ਜਿੰਨੀ ਉਹਦੀ ਪਾਰਕਿੰਗ ਬਣਦੀ ਹੈਗੀ ਹੈ।
ਪਰ ਬੈਂਕ ਆਫ
ਤੇ
ਪੰਜਾਬ ਸਰਕਾਰ ਦੇ ਵੱਲੋਂ ਨਜਾਇਜ਼ ਉਸਾਰੀਆਂ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਹੋਈ ਹੈ, ਪਰ ਆਪਾਂ ਗੱਲ ਕਰਦੇ ਹਾਂ ਸ਼ਹਿਰ ਕੁਰਾਲੀ ਦੀ, ਜਿੱਥੇ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਸ਼ੋਰੂਮ ਬਣ ਰਿਹਾ। ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਨੋਟਿਸ ਵੀ ਦੇ ਦਿੱਤਾ ਗਿਆ, ਪਰ ਉਸ ਦਾ ਕੰਮ ਕਿਉਂ ਨਹੀਂ ਬੰਦ ਹੋ ਰਿਹਾ? ਕਿਉਂ ਨਗਰ ਕੌਂਸਲ ਨੋਟਿਸ ਤੋਂ ਬਾਅਦ ਉਸ ਦੇ ਉੱਤੇ ਐਕਸ਼ਨ ਨਹੀਂ ਲੈ ਰਹੀ? ਸਭ ਤੋਂ ਵੱਡਾ ਇੱਕ ਸਵਾਲ ਉੱਠ ਰਿਹਾ ਹੈ ਕਿ ਨੋਟਿਸ ਦੇਣ ਤੋਂ ਬਾਅਦ ਵੀ ਉਹ ਸ਼ੋਰੂਮ ਦੇ ਮਾਲਕ ਜਿਹੜੇ ਨੇ ਉਸਾਰੀ ਕਰ ਰਹੇ ਨੇ। ਜੇ ਕੋਈ ਆਮ ਬੰਦਾ ਕਰਦਾ ਹੁੰਦਾ ਤਾਂ ਉਸਦੇ ਜਿਹੜੇ ਹੈ ਮਿਸਤਰੀਆਂ ਦੇ ਔਜ਼ਾਰ ਤੱਕ ਚੱਕ ਲਿਆਂਦੇ ਨੇ। ਹੁਣ ਉੱਥੇ ਕੋਈ ਕਾਰਵਾਈ ਕਿਉਂ ਨਹੀਂ ਕਰ ਰਹੀ ਨਗਰ ਕੌਂਸਲ? ਸਭ ਤੋਂ ਵੱਡਾ ਸਵਾਲ ਹੈ। ਇਸ ਲਈ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅ, ਅਮ, ਕਿਸੇ ਨੇ ਵੀ ਅ, ਵਸਨੀਕ ਨੇ ਅਗਰ ਰੋਡ ਦੇ ਉੱਤੇ ਕੋਈ ਸ਼ੋਰੂਮ ਬਣਾਉਣਾ ਹੈ ਜਾਂ ਕੁਝ ਕਰਨਾ ਹੈ, ਦੁਕਾਨ ਬਣਾਉਣੀ ਹੈ, ਕਿੰਨੇ ਫੁੱਟ ਛੱਡ ਕੇ ਜਿਹੜਾ ਹੈ ਬਣਾਉਣ ਦਾ ਅਲਾਉ ਹੈ ਜੀ?
ਨਹੀਂ, ਜਿਹੜੀਆਂ ਦੇਖੋ ਸ਼ਡਿਊਲ ਰੋਡਸ ਨੇਗੀਆਂ,
ਨੈਸ਼ਨਲ ਹਾਈਵੇ ਦੀ ਗੱਲ ਕਰ ਰਹੇ ਹਾਂ।
ਹਾਂਜੀ, ਨੈਸ਼ਨਲ ਹਾਈਵੇਜ਼ ਸ਼ਡਿਊਲ ਰੋਡਸ ਨੇ ਜਿਹੜੀਆਂ, ਉੱਥੇ ਤੇਤੀ ਫੁੱਟ ਛੱਡਣਾ ਬਣਦਾ ਹੈਗਾ।
ਅੱਛਾ, ਤੇਤੀ ਫੁੱਟ ਤੋਂ ਬਿਨਾਂ ਅਗਰ ਜੇ ਕੋਈ ਉਰੇ ਉਸਾਰੀ ਹੁੰਦੀ ਹੈ ਸ਼ਹਿਰ ਦੇ ਵਿੱਚ ਜੀ, ਫਿਰ ਕੀ ਕਾਰਵਾਈ ਕਰਦੇ ਹੋ ਜੀ?
ਅਸੀਂ ਉਹਨੂੰ ਨੋਟਿਸ ਭੇਜ ਦਿੰਦੇ ਹਾਂ ਜੀ, ਉਹਦੀ ਆਪਣਾ ਜੋ ਵੀ ਉਹਦੀ ਬਣਦੀ ਕਾਰਵਾਈ ਹੈ ਕਾਨੂੰਨ ਅਨੁਸਾਰ ਉਹਨੂੰ ਢਾਹਣ ਦੀ ਜਾਂ ਕੋਈ ਉਹ ਕਰਦੇ ਹੈਗੇ ਆ ਉਹਨੂੰ।
ਤੇ ਇਹ ਸਭ ਜੇ ਆਪਾਂ ਗੱਲ ਕਰੀਏ, ਚੰਡੀਗੜ੍ਹ ਰੋਡ ਦੇ ਉੱਤੇ ਇੱਕ ਸ਼ੋਰੂਮ ਬਣ ਰਿਹਾ ਹੈ ਜੀ, ਨਾਲੇ ਬੈਂਕ ਆਫ ਬੜੌਦਾ ਹੈ। ਉਹ ਬੈਂਕ ਆਫ ਬੜੌਦਾ ਇਹਨੇ ਤੇਤੀ ਫੁੱਟ ਛੱਡੀ ਹੋਈ ਹੈ, ਨਾਲ ਜਿਹੜੀ ਉਸਾਰੀ ਹੋ ਰਹੀ ਹੈ ਲੈਂਟਰ ਤੱਕ ਪਹੁੰਚ ਗਈ ਜੀ। ਤੁਹਾਡੀ ਨੱਕ ਦੇ ਨੀਚੇ ਇਹ ਕੰਮ ਹੋ ਰਿਹਾ, ਕੀ ਗੱਲ ਜੀ?
ਅਹ ਦੇਖੋ, ਜਿਹੜੀ ਚੰਡੀਗੜ੍ਹ ਰੋਡ ਹੈ, ਇਹ ਸ਼ਡਿਊਲ ਰੋਡ ਨਹੀਂ ਹੈਗੀ ਹੁਣ।
ਹੂੰ,
ਇਹ ਹਾਈਵੇ ਨੈਸ਼ਨਲ ਹਾਈਵੇ ਨਹੀਂ ਹੈਗੀ ਹੁਣ।
ਹੂੰ।
ਤੇ ਜਿਹੜਾ ਹੈਗਾ ਅਸੀਂ ਜਿਹੜੀ ਉਹ ਉਸਾਰੀ ਹੋ ਰਹੀ ਹੈ, ਉਹਨੂੰ ਅਸੀਂ ਨੋਟਿਸ ਦੇ ਦਿੱਤਾ ਤੇ ਉਹਨੂੰ ਕੰਮ ਰੁਕਵਾਉਣ ਲਈ ਅਸੀਂ ਉਹਨਾਂ ਨੂੰ ਕਹਿ ਦਿੱਤਾ ਹੈਗਾ।
ਹੂੰ।
ਜੇ ਨਹੀਂ ਕੰਮ ਰੋਕਦੇ ਤਾਂ ਅਸੀਂ ਉਹਦੇ ਖਿਲਾਫ ਜਿਹੜੀ ਫਰਦਰ ਅਗਲੀ ਕਾਰਵਾਈ ਹੈ, ਉਹ ਕਰਕੇ ਉਹਨਾਂ ਦੀ ਜਿਹੜੀ ਅ, ਉਸਾਰੀ ਨੂੰ ਗਿਰਾਉਣ ਲਈ ਸੀ। ਇਹ ਕੰਮ ਜੇ ਚੱਲ ਰਿਹਾ, ਦੇਖੋ, ਕੋਈ ਵੀ ਬੰਦਾ ਜਿਹੜਾ ਕੋਈ ਆਫੈਂਸ ਕਰਦਾ ਹੈਗਾ, ਉਹਨੂੰ ਅਸੀਂ ਉਹ ਤਾਂ ਨਹੀਂ, ਅਸੀਂ ਕਾਨੂੰਨੀ ਕਾਰਵਾਈ ਅਨੁਸਾਰ ਉਹਨੂੰ ਉਹ ਕਰਦੇ ਹਾਂ। ਜੋ ਅੱਗੇ ਫਰਦਰ ਕਾਨੂੰਨੀ ਕਾਰਵਾਈ ਹੈ ਉਹਦੇ ਖਿਲਾਫ ਬਣਦੀ ਹੈ ਤੇ ਉਹਦਾ ਅਸੀਂ ਉਹ ਕਰਾਂਗੇ।
ਕੀ ਉਹਨਾਂ ਦਾ ਨਕਸ਼ਾ ਪਾਸ ਹੈ ਜੀ? ਬਿਨਾਂ ਤੇਤੀ ਫੁੱਟ ਛੱਡੇ ਅਗਰ ਨਕਸ਼ਾ ਕਿਸੇ ਨੇ ਪਾਸ ਕੀਤਾ ਤਾਂ ਉਹ ਵੀ ਵਿੱਚ ਹੈ ਜੀ?
ਦੇਖੋ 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 ਗੱਲ ਇਹ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਤੇਤੀ ਫੁੱਟ ਵਾਲੀ ਗੱਲ ਕਲੀਅਰ ਕਰ ਦਿਆਂ, ਇਹ ਸਿਰਫ ਨੈਸ਼ਨਲ ਹਾਈਵੇ ਜਾਂ ਜਿਹੜੀਆਂ ਸ਼ਡਿਊਲ ਰੋਡਸ ਨੇ ਉਹਨਾਂ ਤੇ ਛੱਡਣਾ ਹੈਗਾ। ਸਾਰੀਆਂ ਰੋਡਸ ਤੇ ਤੇਤੀ ਫੁੱਟ ਨਹੀਂ ਛੱਡਿਆ ਜਾਂਦਾ ਹੁੰਦਾ।
ਅੱਛਾ ਜੀ।
ਉੱਥੇ ਅ, ਉਹਦੀ ਪ੍ਰੋਪਰ ਪਾਰਕਿੰਗ ਹੀ ਦੇਣੀ ਹੁੰਦੀ ਹੈ ਉਹਨਾਂ ਨੂੰ, ਜਿੰਨੀ ਉਹਦੀ ਪਾਰਕਿੰਗ ਬਣਦੀ ਹੈਗੀ ਹੈ।
ਪਰ ਬੈਂਕ ਆਫ ਬੜੌਦਾ ਨੇ, ਹਾਂਜੀ ਹਾਂਜੀ ਹਾਂਜੀ।
ਤੇ ਇੱਕ ਮਿੰਟ ਜੀ, ਮੈਨੂੰ ਗੱਲ ਕਰ ਲੈਣ। ਬੈਂਕ ਆਫ ਬੜੌਦਾ ਕਦੋਂ ਦਾ ਪਾਸ ਹੋਇਆ? ਉਸ ਟਾਈਮ ਇਹ ਜਿਹੜੀ ਅ, ਅ, ਚੰਡੀਗੜ੍ਹ ਰੋਡ ਸੀ, ਉਹ ਸ਼ਡਿਊਲ ਰੋਡ ਸੀਗੀ।
ਠੀਕ ਹੈ ਜੀ।
ਉਸ ਟਾਈਮ ਸ਼ਡਿਊਲ ਰੋਡ ਸੀ। ਜਦੋਂ ਸਾਡਾ ਬਾਈਪਾਸ ਬਣਿਆ, ਉਸ ਟਾਈਮ ਇਹ ਚੰਡੀਗੜ੍ਹ ਰੋਡ ਹੈ ਜਿਹੜੀ, ਇਹ ਸ਼ਡਿਊਲ ਰੋਡ ਦੇ ਵਿੱਚੋਂ ਨਿਕਲ ਚੁੱਕੀ ਹੈ। ਇਹ ਅਦਰ ਡਿਸਟ੍ਰਿਕਟ ਰੋਡ ਬਣ ਚੁੱਕੀ ਹੈਗੀ ਹੈ। ਇਹਦੇ ਤੇ ਉਹ ਕਾਨੂੰਨ ਤਾਂ ਲਾਗੂ ਨਹੀਂ ਹੁੰਦਾ ਹੈਗਾ।
ਇਹ ਸਰ
ਪਰ ਫਿਰ ਵੀ ਜੇ ਕੋਈ ਅ, ਨਕਸ਼ਾ ਪਾਸ ਕਰਾਏ ਬਿਨਾ ਕੋਈ ਵੀ ਉਸਾਰੀ ਕਰਦਾ ਹੈ, ਤਾਂ ਅਸੀਂ ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਅਸੀਂ ਬਿਨਾਂ ਨਕਸ਼ਾ ਪਾਸ ਕਰਾਏ ਕੋਈ ਵੀ ਉਸਾਰੀ ਨਹੀਂ ਹੋਣ ਦੇਵਾਂਗੇ। ਉਹਦੇ ਤੋਂ ਜੋ ਉਹਦੇ ਖਿਲਾਫ ਬਣਦੀ ਕਾਰਵਾਈ ਹੈ, ਉਹ ਕਰਾਂਗੇ, ਵਿਦ ਜੁਰਮਾਨਾ ਉਹਨੂੰ ਜਿਹੜਾ ਹੈਗਾ ਉਹਦਾ ਲੈ ਕੇ ਉਹਦੀ ਉਸਾਰੀ ਉਹਦੀ ਉਹ
ਜਿਹੜੀ ਸ਼ਹਿਰ ਦੇ ਅੰਦਰ ਤੁਸੀਂ ਕਹਿੰਦੇ ਹੋ ਆਮ ਰੋਡ ਆ ਜਾਂਦੇ, ਉਹਦੇ ਪਾਰਕਿੰਗ ਦੇ ਲਈ ਕਿੰਨੀ ਜਗ੍ਹਾ ਛੱਡਣ ਦੇ ਆ?
ਪਾਰਕਿੰਗ ਲਈ ਉਹਦੇ ਪਲਾਟ ਤੇ ਡਿਪੈਂਡ ਕਰਦਾ ਹੈ, ਜਿੱਡਾ ਉਹਦਾ ਪਲਾਟ ਹੈ, ਉਹਦੇ ਮੁਤਾਬਕ ਬਾਈਲਾਜ ਅਨੁਸਾਰ ਉਹਦੀ ਪਾਰਕਿੰਗ ਉਨੀ ਬਣਦੀ ਹੁੰਦੀ ਹੈ, ਉਹ ਛਡਵਾਈ ਜਾਂਦੀ ਹੈ।
ਜਿਹੜੇ ਹੋਰ ਵੀ ਅ, ਇਹੋ ਜਿਹੇ ਕੰਮ ਕਰ ਰਹੇ ਆ, ਅ, ਉਹਨਾਂ ਨੂੰ ਤੁਹਾਡੀ ਕੀ ਚੇਤਾਵਨੀ ਹੈ ਜੀ?
ਬਿਲਕੁਲ ਜੀ, ਕੋਈ ਅਸੀਂ ਐਸਾ ਕੰਮ ਨਹੀਂ ਕਰਨ ਦਿੰਦੇ। ਜਿਹੜਾ ਵੀ ਕੋਈ ਨਜਾਇਜ਼ ਉਸਾਰੀ ਕਰਦਾ ਹੈ, ਅ, ਨਗਰ ਕੌਂਸਲ ਤੋਂ ਨਕਸ਼ਾ ਪਾਸ ਕਰਵਾਏ ਬਿਨਾਂ ਕੋਈ ਵੀ ਨਜਾਇਜ਼ ਉਸਾਰੀ ਕਰਦਾ ਹੈ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।